ਸਫਲ ਆ ਜਿਹੜੇ ਗੰਢਿਆਂ ਦੀ, ਲਸਣ ਦੀ ਬਿਜਾਈ ਕਰਦੇ ਆ, ਕੋਈ ਐ ਪਨੀਰੀ ਐ ਬੀਜਣੇ ਬੂਟੇ, ਮਿਰਚਾਂ ਮੁਰਚਾਂ ਲਾਉਣੀਆਂ, ਕੋਈ ਜਿਵੇਂ ਮਰਜ਼ੀ ਲਾਈ ਚੱਲੋ ਯਾਰ, ਸਾਰਾ ਕੁਝ ਕਰਕੇ ਦੇਊਗਾ। ਕਿਧਰੇ ਲਿਫਾਫਾ ਪਾਓ ਓਏ, ਉਹ ਕਰੋ ਓਏ, ਜੋ ਕਰੋ, ਗੰਢੇ ਲਾਉਣੇ ਆ। ਦੇਖ ਮਗਰ ਕਰ ਗੱਲ,
ਕੱਲਾ ਕੱਲਾ ਦਾਣਾ ਪਿਆ।
ਇੱਕ ਇੱਕ ਦਾਣਾ ਦਾਣਾ ਪਿਆ ਯਾਰ, ਇੱਕ ਇੱਕ ਦਾਣਾ ਦਾਣਾ ਪਿਆ। ਤਾਂ ਯਾਰ ਗੱਲ ਬਣਾਤੀ ਯਾਰ। ਆ ਤਾਂ ਤਾਂ ਗੋਭੀ ਦੀ ਪਨੀਰੀ ਬੀਜਣੀ ਆ ਬਾਈ, ਗੋਭੀ ਦੀ ਪਨੀਰੀ ਬੀਜੂਗਾ। ਤੁਹਾਨੂੰ ਨਾ ਅੱਜ ਚੱਲਦੀ ਦਿਖਾਉਣੀ ਆ ਇਹ ਮਸ਼ੀਨ ਕਾਹਦੇ ਵਾਲੀ ਆ, ਕੀ ਕੰਮ ਵਾਸਤੇ ਬਣੀ ਆ, ਤੁਸੀਂ ਹੈਰਾਨ ਹੋ ਜਾਓਗੇ। ਆਹ ਦੇਖੋ, ਪਹਿਲਾਂ ਨਾ ਇਹਦੇ ਵਿੱਚ ਛਾਣ ਕੇ ਸਵਾਹ ਪਾਈ ਜਾਂਦੇ ਆ। ਦੇਖੋ, ਉੱਤੇ ਹੀ ਛਾਣ ਨਾਲ ਲਾਤਾ। ਆਹ ਦੇਖੋ, ਆ ਜਾ ਪ੍ਰੀਤ, ਲੈਨੇ ਆ ਪਤਾ। ਅਸਲ ਦੇ ਵਿੱਚ ਨਾ ਗੱਲ ਇਉਂ ਆ, ਇਹ ਉਹ ਇੰਜੀਨੀਅਰ ਬੰਦੇ ਨੇ ਬਣਾਈ ਆ ਜਿਹੜਾ ਕਿ ਜ਼ਿਮੀਂਦਾਰ ਇੰਜੀਨੀਅਰ ਬੰਦਾ ਹੈ। ਜਿਹੜੇ ਬੰਦੇ ਦਾ ਕੰਮ ਇਹ ਆ ਬਈ ਇਸ ਬੰਦੇ ਨੂੰ ਕੋਈ ਵੀ ਚੈਲੰਜ ਦੇ ਦਿਓ ਤਾਂ ਇਹ ਉਸੇ ਚੈਲੰਜ ਦੀ ਮਸ਼ੀਨ ਬਣਾਉਂਦਾ। ਬਾਈ ਕੁਲਜੀਤ।
ਹਾਂਜੀ ਹਾਂਜੀ
ਆਹ ਜਿਹੜੀਆਂ ਮਸ਼ੀਨਾਂ ਦੋ ਬਣਾਈਆਂ, ਇਹ ਸਾਡੇ ਤਾਂ ਸਮਝੋਂ ਪਰੇ ਆ, ਇਹ ਕਾਹਦੇ ਵਾਸਤੇ ਬਣੀ ਆ ਮਸ਼ੀਨ, ਕੰਮ ਕੀ ਕਰੂਗੀ ਇਹ ਯਾਰ?
ਹਾਂਜੀ ਹਾਂਜੀ ਇਹ ਨਾ ਜੀ ਮਸ਼ੀਨ ਬਣਾਈ ਗਈ ਜੀ ਬੈੱਡ।
ਆਹਾ।
ਹਾਂਜੀ, ਬੈੱਡ ਬਣਾ ਕੇ ਇਹ ਹੈਗਾ ਜੀ ਪੋਲੀਥੀਨ ਦਾ ਰੋਲ, ਇਹਨੇ ਪੋਲੀਥੀਨ ਪਾਉਣਾ ਉੱਪਰ।
ਹਾਂ, ਅੱਛਾ
ਇਹ ਹੈਗੇ ਨੇ ਉਹਦੇ 'ਚ ਸੁਰਾਖ ਮਾਰਨਗੇ ਪੋਲੀਥੀਨ ਦੇ ਬੈੱਡ ਦੇ ਉੱਪਰ ਪਾਏ ਹੋਏ ਦੇ।
ਅੱਛਾ ਜੀ, ਠੀਕ ਆ।
ਤੇ ਇਹ ਪਿੱਛੇ ਨਾਲ ਬਣਾਇਆ ਅਟੈਚਮੈਂਟ ਵੀ ਆਪਾਂ ਜਿਹੜੇ ਲੇਬਰ ਵਾਲਿਆਂ ਨੂੰ ਦਿੱਕਤ ਆਉਂਦੀ ਆ, ਇਹ ਇੱਥੇ ਬੈਠ ਜਾਣਗੇ।
ਅੱਛਾ, ਬੀਜੂਗੀ ਕੀ?
ਇਹ ਆਪਾਂ ਜਿਵੇਂ ਗੰਢਿਆਂ ਦਾ ਵੀ ਕਣ ਹੋ ਗਿਆ, ਆਪਾਂ ਹੱਥ ਨਾਲ ਲਾਉਣਾ ਜਾਂ ਪਿਆ ਲਸਣ ਦੀ ਤਰੀਆਂ ਆਪਾਂ ਹੱਥ ਨਾਲ ਲਾਉਂਦੇ ਜਾਣਾ ਇੱਥੇ।
ਹਾਂ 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 ਹਾਂ।
ਤੇ ਇੱਕੋ ਟਾਈਮ ਜਾਂਦੇ ਜਾਂਦੇ ਆਪਣਾ ਬਿਜਾਈ ਵੀ ਹੋ ਗਈ, ਬੈੱਡ ਵੀ ਹੋ ਗਿਆ।
ਅੱਛਾ, ਇਹ ਮਸ਼ੀਨ ਆਪਾਂ ਨੂੰ ਮੂਰੇ ਬੈੱਡ ਪਾ ਕੇ ਦੇਊਗੀ, ਆਹ ਰੂਲਾ ਮਾਰ ਇਹ ਤੇ ਰੇਹ ਪਾ ਕੇ ਦੇਊਗੀ।
ਹਾਂਜੀ ਹਾਂਜੀ ਇਹ ਰੇਹ ਬੈੱਡ ਦੇ ਲਿਫਾਫੇ ਥੱਲੇ ਰੇਹ ਖਿੰਡਾ ਦੂਗੀ।
ਅੱਛਾ, ਰੇਹ ਪਾਊਗੀ, ਫਿਰ ਰੂਲਾ ਇਹਦੇ ਨਾਲ ਬੈੱਡ ਤੇ ਰੂਲਾ ਮਾਰ ਕੇ ਫਿਰ ਇਹਦੇ ਉੱਤੇ ਆਹ ਵਿਛਾ ਕੇ ਇਹਦੇ ਉੱਤੇ ਫਿਰ ਰੂਲਾ ਮਾਰੂਗੀ।
ਹਾਂ, ਵਿਛਾ ਕੇ ਬੈੱਡ ਦੇ ਵੱਟ ਕੱਢਣ ਵਾਸਤੇ ਲਿਫਾਫੇ ਦੇ
ਤੇ ਆ ਇਹਨੂੰ ਇਹਦੇ ਨਾਲ ਆਪਾਂ ਨੂੰ ਲਿਫਾਫੇ ਦੇ ਵਿੱਚ ਗਲੀਆਂ ਕੱਢ ਕੇ ਦੇ ਦੂਗਾ।
ਇਹ, ਹਾਂਜੀ, ਗਲੀਆਂ ਕੱਢ ਦੂਗੀ ਜੀ।
ਤੇ ਆਹ ਟਾਇਰ ਕਾਹਤੋਂ ਲਾਤੇ ਇੱਥੇ?
ਇਹ ਜਿਹੜੇ ਲਿਫਾਫਾ ਉਹਨੂੰ ਕੰਡੇ ਨੱਪ ਲੈਣਗੇ ਟਾਇਰ, ਤੇ ਇਹ ਉੱਪਰ ਮਿੱਟੀ ਪਾ ਦੇਣਗੇ।
ਓਏ ਹੋਏ ਹੋਏ। ਅੱਛਾ, ਆਹ ਦੇਖੀ, ਆਹ ਆਹ ਉਹਨੂੰ ਲਿਫਾਫੇ ਨੂੰ ਨੱਪਣਗੇ, ਆਹ ਉੱਤੇ ਮਿੱਟੀ ਪਾਉਣਗੇ।
ਹਾਂਜੀ ਹਾਂਜੀ
ਇਹ ਮਤਲਬ ਹਜੇ ਚਲਾ ਕੇ ਆਪਾਂ ਦੇਖਣੀ, ਪਹਿਲੀ ਵਾਰੀ ਚੱਲਣੀ, ਫੇਲ ਵੀ ਹੋ ਸਕਦੀ, ਕਾਮਯਾਬ ਵੀ ਹੋ ਸਕਦੀ, ਦੋਨੇ ਗੱਲਾਂ ਹੀ ਹੋ ਸਕਦੀਆਂ।
ਹਾਂਜੀ, ਪਹਿਲੀ ਵਾਰੀ ਦੇਖਣੀ ਹੈ ਜੀ। ਥੋੜਾ ਬਾਹਲਾ ਕਰਨਾ ਪੈ ਸਕਦਾ ਹੋਊਗਾ ਤਾਂ ਆਖਰ ਨੂੰ ਕਾਮਯਾਬ ਹੋਣਾ ਪੈਣਾ ਇਹਨੂੰ।
ਇਹ ਇਹ ਤਾਂ ਹੋ ਗਈ ਇਹਦੇ ਵਾਲੀ, ਤੇ ਆਹ ਕਾਹਦੇ ਵਾਲੀ ਹੋ ਗਈ ਜਿਹ ਚ ਆਪਾਂ ਸਵਾਹ ਪਾ ਕੇ ਲਿਆਏ ਆ?
ਹਾਂਜੀ ਹਾਂਜੀ ਇਹ ਜੀ ਜਿਵੇਂ ਆਪਾਂ ਗੰਢਿਆਂ ਦਾ ਕਣ ਬੀਜਦੇ ਹਾਂ
ਮਤਲਬ ਗੰਢਿਆਂ ਦੀ ਪਨੀਰੀ, ਜਿਹੜਾ ਬਰੀਕ ਬੀ ਹੁੰਦਾ।
ਹਾਂਜੀ, ਬਰੀਕ ਬੀਜ ਪੌਦ ਵਾਸਤੇ।
ਹਾਂਜੀ।
ਇਹ ਆਪਾਂ ਬੈੱਡ ਬਣਾ ਕੇ ਉੱਪਰ ਇਹਨੇ ਪਹਿਲਾਂ ਤਾਂ ਗਰਮਾਲੇ ਮਾਰਨਾ ਜੀ ਇਸ ਰੂਲਰ ਨੇ। ਇਹ ਗੇਅਰ ਨਾਲ ਚੱਲੂ, ਪੀਟੀਓ ਨਾਲ।
ਅੱਛਾ, ਇਹ ਗੇਅਰ ਡਰਾਈਵ ਆ।
ਹਾਂਜੀ ਹਾਂਜੀ ਪੀਟੀਓ ਨੂੰ ਸਫਾਈ ਕਰ ਦੂਗਾ, ਬਾਅਦ ਵਿੱਚ ਟੈਂਕੀ ਬੀ ਪਾਊਗੀ, ਫਿਰ ਉਸ ਤੋਂ ਬਾਅਦ ਬੀ ਦੇ ਉੱਤੇ ਹਰੇ
ਹੂੰ। ਨਹੀਂ, ਗੰਢਿਆਂ ਦਾ ਬੀ ਤਾਂ ਬਰੀਕ ਹੀ ਬਹੁਤ ਜ਼ਿਆਦਾ ਹੁੰਦਾ, ਉਹ ਕਿਵੇਂ ਪਾਊਗੀ ਇਹ ਇੰਨਾ ਮਿਣ ਕੇ?
ਇਹ ਇਹਨੇ ਆਪੇ ਪਾ ਦੇਣਾ ਜੀ। ਇਹ ਉੱਤੇ ਉਧਰ ਗੇਅਰ ਬਾਕਸ ਲੱਗਾ, ਜਿੰਨਾ ਆਪਾਂ ਵੱਧ ਘੱਟ ਕਰਨਾ ਬੀ ਉੱਥੋਂ ਕਰ ਕਰ ਸਕਦੇ ਹਾਂ।
ਉਰੇ ਆਈ, ਇੱਧਰ ਆਇਓ ਆਇਓ ਆਇਓ।
ਆਹ ਲਿਆਂਦਾ ਗੰਢਿਆਂ ਦਾ, ਆ ਆਪਾਂ ਗੰਢਿਆਂ ਦਾ ਬੀ ਲਿਆਂਦਾ,
ਹਾਂਜੀ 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 ਆਪਾਂ ਟਰਾਈ ਕਰਕੇ ਦਿਖਾਵਾਂਗੇ।
ਆਹ ਗੰਢਿਆਂ ਦਾ ਬੀ। ਅੱਛਾ, ਫਿਰ ਤਾਂ ਆਪਾਂ ਪਾ ਕੇ ਹੀ ਦੇਖਾਂਗੇ। ਦੇਖੋ, ਆਹ ਗੰਢਿਆਂ ਦਾ ਬੀ ਲਿਆਂਦਾ ਪ੍ਰੀਤ, ਆਹ ਲੈ ਫੜੀ। ਇਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਚਾਹ ਪੱਤੀ ਵਰਗਾ ਹੁੰਦਾ।
ਹਾਂਜੀ ਹਾਂਜੀ।
ਇੱਥੋਂ ਆਪਾਂ ਗੰਢਿਆਂ ਦਾ ਬੀ ਸੈੱਟ ਕਰ ਦੇਣਾ, ਕਿੰਨਾ ਪਾਉਣਾ
ਇਹ ਆਪਾਂ ਇਹਦੀ ਚਾਲ ਵੱਧ ਘੱਟ ਕਰਨੀ, ਕਿੰਨਾ ਬੀ ਪਾਉਣਾ ਹੈ, ਘਟਾਉਣਾ ਹੈ, ਵਧਾਉਣਾ ਹੈ, ਇਹ ਗੇਅਰ ਤੋਂ ਹੋ ਜਾਣਾ ਜੀ।
ਗੰਢਿਆਂ ਦਾ ਬੀ। ਹੁਣ ਆਪਾਂ ਬੀਜ ਕੇ ਹੀ ਦੇਖਾਂਗੇ ਮੌਕੇ ਤੇ, ਸਾਰਾ ਪ੍ਰੈਕਟੀਕਲੀ ਕਰਕੇ ਦੇਖਾਂਗੇ।
ਹਾਂ ਹਾਂਜੀ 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 ਹਾਂਜੀ।
ਤੇ ਆਹ ਸਵਾਹ ਪਾ ਦੂਗੀ ਉੱਤੇ।
ਹਾਂਜੀ, ਇਹ ਉੱਪਰ ਸਵਾਹ ਪਾ ਦੂਗੀ ਕੰਨ ਨੂੰ ਬੀ ਨੂੰ ਢੱਕਣ ਵਾਸਤੇ, ਤੇ ਇਹਨੂੰ ਸਵਾਹ ਨੂੰ ਫਿਰ ਉੱਡਣ ਨਾ ਦੇ ਵੀ ਉੱਡੇ ਨਾ ਆਪਣੀ ਸਵਾਹ, ਉਹਦੇ ਵਾਸਤੇ ਪਿੱਛੇ ਫਿਰ ਇੱਕ ਰੂਲਰ ਹੈ।
ਹੂੰ ਅੱਛਾ ਜੀ,
ਇਹਨੇ ਆਪਣੀ ਉਹ ਸਵਾਹ ਨੂੰ ਮਾੜਾ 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 ਜ਼ਮੀਨ ਦੇ ਨਾਲ ਚਪੇ ਦੇਣਾ।
ਇਹਨੇ ਕਮਾਲ ਆ ਯਾਰ। ਹੂੰ ਕਮਾਲ ਆ। ਕਿਉਂ ਵੀ ਬਾਈ, ਦੇਖੀ ਕਦੇ ਇਹੋ ਜਿਹੀ ਮਸ਼ੀਨ?
ਦੇਖੀ ਨੇ, ਅੱਜ ਦੇਖ ਲਈ ਪਹਿਲੀ ਵਾਰੀ।
ਆਹ ਬਾਈ ਜਾਂਦੇ ਸੀ ਮੋਟਰਸਾਈਕਲ ਤੇ, ਹਨਾ ਬਾਈ? ਰੁਕ ਗਏ, ਹੁਣ ਚਲਾ ਕੇ ਦਿਖਾ ਦਈਏ ਤੁਹਾਨੂੰ।
ਦਿਖਾਓ ਜੀ।
ਲੈ ਬਾਈ ਦੇ ਰਿਵਿਊ ਲੈਣੇ ਉਸ ਤੋਂ ਬਾਅਦ ਆਪਾਂ।
ਠੀਕ ਠੀਕ ਹੈ ਜੀ।
ਪਹਿਲਾਂ ਆਪਾਂ ਕਿਹੜੀ ਚਲਾਈਏ? ਆਹ ਚਲਾਈਏ ਪਹਿਲਾਂ, ਆਹ ਚਲਾਉਂਦੇ ਆ, ਆਹ ਚਲਾਉਂਦੇ ਆ।
ਇਹ ਚਲਾ ਦਨੇ ਪਹਿਲਾਂ। ਹਾਂਜੀ ਹਾਂਜੀ।
ਆਪਾਂ ਦੇਖਦੇ ਆ ਬੀ ਕਿਵੇਂ ਇੰਨਾ ਗੰਢਿਆਂ ਦਾ ਬਰੀਕ ਬੀ ਕਿਵੇਂ ਪਾਊਗੀ। ਅੱਜ ਆਪਾਂ ਦੇਖਦੇ ਆ, ਚਲੋ ਚਲਾਉਂਦੇ।
ਪਿੰਦੇ ਉੱਤੇ ਰੱਖੀ ਮਾੜਾ ਜਿਹਾ ਥੱਲੇ।
ਕਹਿੰਦੇ ਲੈ ਕਰ ਲਓ ਇਹਦੀ ਸੈਟਿੰਗ ਸ਼ੂਟਿੰਗ, ਮੈਨੂੰ ਆਹ ਮੈਕ ਦੇ ਦਿਓ। ਇੱਕ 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 ਵਾਰੀ ਨਾ ਬਿਨਾਂ ਬੀ ਪਾਏ ਤੋਂ ਗੰਢਿਆਂ ਦਾ ਆਪਾਂ ਚਲਾ ਕੇ ਦੇਨੇ ਆ ਬਈ ਕਿਵੇਂ ਚੱਲਦੀ ਹੈ, ਕਿਉਂਕਿ ਬੀ ਬਹੁਤ ਮਹਿੰਗਾ ਹੁੰਦਾ, ਆਪਾਂ ਖਰਾਬ ਕਰੀਏ ਹਨਾ। ਤਾਂ ਇੱਕ ਵਾਰੀ ਆਪਾਂ ਦੇਖਦੇ ਆ, ਕਿਉਂਕਿ ਪਹਿਲੀ ਵਾਰੀ ਟੈਸਟਿੰਗ ਹੋਣ ਲੱਗੀ ਹੈ ਜ਼ਮੀਨ ਤੇ। ਮਸ਼ੀਨ ਸਿਰਫ ਬਣਾਈ ਆ, ਦਿਮਾਗ ਨਾਲ ਬਣਾ ਲਈ ਆ, ਤੇ ਆਪਾਂ ਦੇਖਦੇ ਆ ਵੀ ਇਹ ਕਿਵੇਂ ਕਰਦੀ ਆ। ਉਸ ਤੋਂ ਬਾਅਦ ਆਪਾਂ ਬੀ ਪਾ ਕੇ ਵੀ ਚੈੱਕ ਕਰਦੇ ਆ, ਸਹੀ ਪਾਉਂਦੀ ਆ ਗਲਤ ਪਾਉਂਦੀ ਆ। ਉਸ ਤੋਂ ਬਾਅਦ ਆਪਾਂ ਨੂੰ ਪਤਾ ਲੱਗ ਜੂਗਾ, ਬਿੱਡਾਂ ਦਾ ਪਤਾ ਲੱਗ ਜੂਗਾ। ਮੇਰੇ ਹਿਸਾਬ ਨਾਲ ਮਾੜਾ ਜਿਹਾ ਡੰਡਾ ਨਾ ਕੱਸ ਲਈਏ ਬਾਈ ਜੀ।
ਉਹ ਘੱਟ ਪਾਉਂਦੀ ਥੋੜੀ ਵਧਾਉਣੀ ਪੈ ਗਈ ਗਿੱਲੀ ਕਰਕੇ ਥੱਲੇ।
ਉਹ ਮੀਂਹ ਪੈ ਗਿਆ ਤੇ
ਇਸ ਮੀਂਹ ਮੀਂਹ ਪੈ ਗਿਆ ਨਾ ਸਵਾਹ ਤੇ, ਮੀਂਹ ਪੈ ਗਿਆ, ਗਿੱਲੀ ਹੋ ਗਈ ਸਵਾਹ, ਸਵਾਹ ਉਵੇਂ ਕਿਰਦੀ ਨਹੀਂ, ਮੀਂਹ ਪੈ ਗਿਆ ਗਿੱਲੀ ਕਰ ਲਈ ਸਵਾਹ। ਮੈਂ ਤਾਂ ਉਹਦੇ ਮੀਂਹ ਵਾਲੇ ਦਿਨ ਦੁਬਾਰਾ ਵੀਡੀਓ ਬਣਾਉਣ ਤੋਂ ਜਵਾਬ ਦੇਤਾ, ਮੈਂ ਕਿਹਾ ਬਾਈ ਆਪਾਂ ਸੁੱਕੀ ਸਵਾਹ ਨਾਲ ਵੀਡੀਓ ਬਣਾਉਣੀ ਆ। ਹੁਣ ਗੱਲ ਬਣੂ ਬਾਈ, ਹੁਣ ਪੂਰਾ ਟਾਈਟ ਹੋ ਗਿਆ, ਹੁਣ ਸਹੀ ਆ ਕੰਮ। ਚੱਲ ਹੁਣ ਬੈੱਡ ਵੀ ਡੂੰਘਾ ਪਾਊਗੀ ਵੱਡਾ। ਆਹ ਤੇ ਹੁਣ ਸਵਾਹ ਕੇਰਦੀ ਤਾਂ ਹੈ, ਪਰ ਸਵਾਹ ਗਿੱਲੀ ਕਰਕੇ ਸਵਾਹ ਉਨੀ ਨਹੀਂ ਕੇਰਦੀ ਕੇਰਦੀ ਸਵਾਹ ਸੁੱਕੀ ਚਾਹੀਦੀ ਹੈ। ਆਹ ਦੇਖ ਚੈਨ ਚੂਨ ਨਾਲ ਹੀ ਡਰਾਈਵਾਂ ਦਿੱਤੀਆਂ ਹੋਈਆਂ ਪ੍ਰੀਤ ਇੱਧਰਲੇ ਪਾਸੇ ਹਨਾ। ਓਏ
ਇਹਨੂੰ ਫੋਰ ਬਾਈ ਫੋਰ ਬਣਾਤਾ ਜੀ।
ਉਹ ਬੈੱਡ ਬਹੁਤ ਟਾਈਟ ਬਣਾਉਂਦੀ ਆ ਓਏ। ਲੈ ਆਹ ਦੇਖ,
ਹਾਂ ਹਾਂ, ਦੇਖੀ ਮਾੜਾ ਜਿਹਾ।
ਹੈਂ ਲੈ ਵੀ ਦੁਬਾਰ ਦੂਜੀ ਦੂਜੀ ਕੋਸ਼ਿਸ਼ ਕਰਨ ਲੱਗਿਆ ਕਰਨੇ। ਇਧਰ ਮੈਚ ਚੱਲ ਰਿਹਾ ਮੇਰਾ, ਮੈਨੂੰ ਮੈਚ ਬੰਦ ਕਰ ਲੈਣ ਦੇ। ਦੂਜੀ ਕੋਸ਼ਿਸ਼ ਕਰਨ ਲੱਗਿਆ ਹੁਣ। ਕੇਰਾਂ ਸੈਟਿੰਗਾਂ ਸੂਟਿੰਗਾਂ ਫੇਰ ਕੀਤੀਆਂ ਮਸ਼ੀਨ ਦੀਆਂ ਇੱਕ ਵਾਰ ਜਮਾਂ ਐ, ਜਦੋਂ ਪੂਰੀ ਪਿੱਚ ਬਹਿ ਗਈ ਨਾ, ਉਦੋਂ ਲਾਸਟ ਦਿਖਾਵਾਂਗੇ ਤੁਹਾਨੂੰ ਵੀ ਕਿਵੇਂ ਚੱਲਦੀ ਹੈ। ਚੱਲ ਇਹ ਮੇਰੇ ਹਿਸਾਬ ਨਾਲ ਬਾਈ ਨੇ ਉਹ ਸੈਂਸਿੰਗ ਵਾਲਾ ਬੰਦ ਕਰਤਾ ਜਗਾੜ ਇਹਦਾ, ਹਨਾ, ਟਰੈਕਟਰ ਦਾ।
ਆ ਵੇਖੀ ਤੁਹਾਨੂੰ ਭੁੱਖ ਨਾ ਰਹਿਣ ਦੇ। ਕੰਟਰੋਲ ਉੱਤੇ ਬੰਦ ਕਰਤੀ ਗੱਲ ਚੱਲ ਹੁਣ ਕਰਦਾ ਮੜਾ
ਅਸਲ ਦੇ ਵਿੱਚ ਜ਼ਮੀਨ ਡੂੰਘੀ ਬਾਹੀ ਹੋਣੀ ਬਹੁਤ ਜ਼ਰੂਰੀ ਆ ਬਈ ਇਹਦੇ ਲਈ। ਹੈਂ
ਉਰੇ ਤਾਂ ਤਾਂ ਮਿੱਟੀ ਥੱਲੇ ਆਊ।
ਹਾਂ, ਬੈੱਡ ਭੁੱਖਾ ਨਹੀਂ ਰਹਿਣਾ ਚਾਹੀਦਾ ਜੇ ਜ਼ਮੀਨ ਡੂੰਘੀ ਬਾਹੀ ਆ। ਆਹ ਦੇਖ ਪ੍ਰੀਤ, ਸਵਾਹ ਦਾ ਵਿਛਾਉਂਦੀ ਆ ਬਹੁਤ ਵਧੀਆ। ਗੱਲ ਕਰ, ਸਵਾਹ ਗਿੱਲੀ ਕਰਕੇ। ਹੈਂ
ਸਹੀ ਹੈ, ਸਹੀ ਹੈ।
ਸਹੀ ਆ ਬਾਈ, ਪਾਸ ਆ। ਹਾਂ ਪਾਓ ਵੀ ਹੁਣ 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 ਬਣੀ ਆ ਗੱਲ ਪ੍ਰੀਤ, ਹੁਣ ਬਣਾਇਆ ਸ਼ੀਸ਼ਾ।
ਆ ਐਂ ਘੁੰਮੀ ਜਾਂਦਾ ਰੋਲਾ ਯਾਰ।
ਪਾਓ ਵੀ, ਪਾਓ ਵੀ, ਲਿਆਓ ਵੀ। ਹੁਣ ਪਾਉਣ ਲੱਗਿਆ ਬੀ ਬਈ ਮਹਿੰਗਾ। ਲਿਆਓ ਬਈ, ਸ਼ਾਬਾਸ਼। ਇਹ ਤਾਂ ਸਾਰਾ ਹੀ ਡੁੱਲ ਗਿਆ। ਚਲੋ ਚਲੋ,
ਦੂਜਾ ਵੀ ਲਿਆ
ਇਹ ਯਾਰ ਉਹਨਾਂ ਬਰੀਕੀ ਨਾ ਪਾਊ ਕਿਵੇਂ ਤੂੰ, ਇਹ ਦੇਖ ਯਾਰ ਗੱਲ ਸੋਚਣ ਵਾਲੀ ਹੈਂ। ਹੋਰ ਲਿਆਉਂਦਾ ਵੀ ਪੁੱਤ, ਹੁਣ ਮਗਰ ਪੈੜਾ ਨਾ ਕਰਿਓ ਚੰਗੋ। ਹੁਣ ਆਪਾਂ ਸਫਾਈ ਨਾ ਦੇਖਣੀ ਆ ਚੀਜ਼। ਖਾਲੀ ਖੂਲੀ ਤਾਂ ਬਹੁਤ ਚੰਗੀ ਪਾਈ ਆ, ਹਜੇ ਹੋਰ ਪੈਕਟ ਪਾੜੀ ਜਾਂਦੇ ਆ। ਪ੍ਰੀਤਾ ਜੇ ਤਾਂ ਖਰਚਾ ਬਹੁਤ ਕਰਾ ਦੇਣਾ ਬਾਈ, ਤਾਂ ਬੀ ਮਹਿੰਗਾ ਬਹੁਤ ਹੁੰਦਾ ਹਨਾ। ਇਹ ਲੈ ਚੱਕ, ਇਹ ਟੈਸਟਿੰਗ ਆ ਕੰਪਨੀ ਵਾਲਿਆਂ ਦਾ, ਇੰਨੇ ਕੁ ਥਾਂ ਥੂ ਰੱਖੇ ਹੁੰਦੇ ਆ ਸਿਸਟਮ, ਫੇਰ ਹੀ ਪਤਾ ਲੱਗੂ। ਹੈਂ ਕਰਨੇ ਪਾ ਲੈਣ ਦੇ ਪੁੱਤ ਬੀ, ਹੁਣ ਰੁਕ ਜਾ। ਚਲੋ
ਚੱਲ ਤੁਰ ਜਾਣਾ।
ਤੋਰ ਲਗੇ ਇੰਨਾ ਕੁ ਬਹੁਤ ਆ, ਬਹੁਤ ਆ, ਬਹੁਤ ਆ ਯਾਰ, ਬਹੁਤ ਹੋ ਗਿਆ। ਚਲੋ ਬਈ ਸ਼ਾਬਾਸ਼, ਲਓ ਵਾਹਿਗੁਰੂ ਦਾ ਨਾਂ। ਬਹੁਤ ਮਹਿੰਗਾ ਵੀ ਪਾਤਾ ਆਪਾਂ ਵਿੱਚ। ਚਲੋ ਬਈ ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਕੋਈ ਨਾ ਪੁੱਤ, ਕੋਈ ਨਾ, ਹਜੇ ਰੁਕ ਜੋ, ਹਜੇ ਹਜੇ ਸਾਰਾ ਲੱਗ ਗਿਆ ਕਰਨ। ਓਏ ਆਹ ਦੇਖ ਕਰਨੇ ਇੱਧਰ, ਓਏ ਉੱਧਰ ਦੇਖ ਓਏ, ਉਹ ਗਰਾਰੀ ਜੀ ਦੇ ਉੱਤੋਂ ਦੀ ਆ ਡਿੱਗਦਾ ਕਰਨੇ, ਉਹਦੇ ਉੱਤੋਂ ਦੀ ਆ ਕੇ ਡਿੱਗਦਾ ਵੀ। ਆਹ ਦੇਖ ਮਗਰ ਦੇਖ ਓਏ, ਦੇਖ ਮਗਰ ਆ ਕਰ ਗੱਲ।
ਕੱਲਾ ਕੱਲਾ ਦਾਣਾ ਪਿਆ।
ਇੱਕ ਇੱਕ ਦਾਣਾ ਦਾਣਾ ਪਿਆ ਯਾਰ, ਇੱਕ ਇੱਕ ਦਾਣਾ ਦਾਣਾ ਪਿਆ। ਤਾਂ ਯਾਰ ਗੱਲ ਬਣਾਤੀ ਯਾਰ। ਆ ਤਾਂ ਤਾਂ ਗੋਭੀ ਦੀ ਪਨੀਰੀ ਬੀਜਣੀ ਆ ਬਾਈ, ਗੋਭੀ ਦੀ ਪਨੀਰੀ ਬੀਜੂਗਾ, ਬੀਜੀ ਜਾਊਗੀ ਬਾਈ।
ਹਾਂਜੀ, ਗੋਭੀ ਆ, ਬਤਾਊਂ ਆ, ਟਮਾਟਰ ਦੀ ਪਨੀਰੀ ਆ, ਇਹ ਸਾਰੀਆਂ ਲਾਊਗੀ ਜੀ।
ਤੇ ਮੇਰੇ ਹਿਸਾਬ ਨਾਲ ਜਿੰਨਾ ਬੈੱਡ ਟਾਈਟ ਆ, ਉੱਪਰਲੇ ਪਾਸੋਂ ਪੱਟਣੀ ਬਹੁਤ ਸੌਖੀ ਹੋਊਗੀ ਬਾਈ ਇਹ,
ਸੌਖੀ ਆ, ਜੜਨੀ ਵਧੀਆ ਰਹੂਗੀ ਲੈਵਲ ਤੇ।
ਹਨਾ? ਇਹ ਸਭ ਤੋਂ ਵੱਡੀ ਗੱਲ ਆ।
ਹੁਣ ਆਪਣੀ ਜ਼ਿਆਦਾ ਹੱਥੀਂ ਬੀਜ ਪਾਉਣੇ ਆ, ਉਹ ਕਿਤੇ ਵੱਧ ਕਿਤੇ ਘੱਟ ਕਿਤੇ ਸੰਘਣਾ, ਇਹਨੇ ਇੱਕ ਸਾਰ ਰਹਿਣਾ।
ਹਾਂਜੀ,
ਜਿੰਨਾ ਬੀਜ ਵਧਾਉਣਾ ਹੈ, ਗੇਅਰ ਲਾਵਾਂਗੇ ਇੱਕ ਸਾਰ ਵਧੂਗਾ।
ਇਹ ਤਾਂ ਯਾਰ ਮੈਂ ਕਹਿੰਦਾ ਮੇਰੇ ਸੁਣਨ ਚ ਆਇਆ, ਕਹਿੰਦੇ ਗੋਭੀ ਦਾ ਵੀ ਲੱਖ ਰੁਪਈਏ ਕਿਲੋ ਹੁੰਦਾ।
ਹਾਂਜੀ ਹਾਂਜੀ, ਜਿਵੇਂ ਆਹ ਚੀਜ਼ ਆ ਜੀ ਆਪਣੀ, ਇਹਦੇ ਅੰਦਰ ਜੇ ਸੁੱਕੀ ਰਾਖ ਹੋਵੇਗੀ ਸਾਰੇ ਤੇ ਇੱਕ ਸਾਰ ਐਵੇਂ ਪਰਤ ਆ ਜਾਣੀ ਆ।
ਹਾਂ
ਹੁਣ ਤਾਂ ਗਿੱਲੇ ਹੋਣ ਕਰਕੇ ਉਹਦੀਆਂ ਕਟੋਰੀਆਂ ਜਿਹੀਆਂ ਭਰ ਗਈਆਂ ਤੇ ਰਾਖ ਡਿੱਗ ਨਹੀਂ ਰਹੀ।
ਹਾਂ, ਫਿਰ ਹਾਂ
ਆਹ ਦੇਖ, ਵਿੱਚ ਬਾਹ ਦਾਣਾ ਹਿਲਦਾ ਨਹੀਂ ਦਾਣਾ ਜਿੱਥੇ ਲਾਤਾ।
ਯਾਰ ਰੋ ਜਿਹੜਾ ਰੂਲਰ ਆ ਨਾ, ਉਹ ਦਾਣੇ ਨੂੰ ਐ ਮਿੱਟੀ ਦੇ ਵਿੱਚ ਖਵੋ ਦਿੰਦਾ।
ਹਾਂਜੀ ਹਾਂਜੀ
ਕੋਈ ਆਏ ਨਹੀਂ ਵੀ ਜੇ ਮਾੜਾ ਮੋਟਾ ਪਾਣੀ ਛਿੜਕਾ ਲਾਵਾਂਗੇ ਅਪਸੈਟ ਨਹੀਂ ਹੋਣਗੇ ਵੀ।
ਹਾਂਜੀ ਹਾਂਜੀ, ਛਿੜਕੇ ਦੀ ਲੋੜ ਨਹੀਂ, ਸਿੱਲ ਨਾਲ ਹੀ ਇਹਨੇ ਫੜ ਲੈਣੀ ਸਿੱਲ।
ਹਾਂ, ਆਈਂ ਸੈੱਲ ਹੀ ਹਰੇ ਹੋ ਜਾਣੇ ਆ ਇਹ।
ਹਾਂਜੀ, ਤੇ ਸਿੱਲ ਦੇ ਨਾਲ ਇਹਦੀ ਗਰੋਥ ਵੀ ਬਹੁਤ ਸਪੀਡ ਤੇ ਹੁੰਦੀ ਹੈ।
ਹੂੰ, ਨਹੀਂ ਨਹੀਂ, ਬਹੁਤ ਕਾਮਯਾਬ ਆ ਇਹ ਤਾਂ। ਹੁਣ ਆਪਾਂ ਦੂਜੀ ਮਸ਼ੀਨ ਵੀ ਚਲਾ ਕੇ ਦੇਖੀਏ। ਲੈ ਇੱਕ ਬਹੁਤ ਬੀ ਨਾ ਖਰਾਬ ਕਰੀਏ।
ਹਾਂਜੀ ਹਾਂਜੀ ਹਾਂਜੀ, ਹਾਂ ਵੇਖ ਲਓ ਤੁਸੀਂ, ਆ ਆਹ ਵੇਖੋ ਬੀ ਹੈ ਨਾ ਜਿਵੇਂ ਇੱਥੇ ਬਰਾਬਰ ਆ, ਜਿੰਨਾ ਇੱਧਰ ਹੈ ਉਨਾ ਹੀ ਇੱਧਰ ਆ।
ਹਾਂ ਹਾਂ, ਹੂੰ
ਇਹ ਨਹੀਂ ਵੀ ਇੱਕ ਸਾਈਡ ਵੱਧ ਹੋ ਜੂ ਜਾਂ ਘੱਟ ਹੋ ਜੂਗਾ।
ਹੂੰ ਵੀ ਕੋਈ ਬੀ ਨਹੀਂ ਵੱਧ ਘੱਟ ਸਿੱਟਦੀ ਯਾਰ।
ਹਾਂਜੀ ਹਾਂਜੀ,
ਆਹ ਦੇਖ ਯਾਰ, ਇਹ ਤਾਂ ਸਿੰਪਲ ਦੇਖ ਗੱਲ ਇਉਂ ਆ, ਇੱਕ ਸਿੰਪਲ ਥਿਊਰੀ ਹੈ, ਇਹਦੇ ਨਾਲ ਬੀ ਸਿੱਟਦੀ ਹੈ, ਵੱਧ ਘੱਟ ਕਿਵੇਂ ਸਿੱਟ ਦੂਗੀ? ਹੂੰ, ਆਹ ਰੂਲੇ ਜੇ ਨਾਲ ਬੀ ਸਿੱਟਣਾ, ਐਵੇਂ ਰੂਲੇ ਜੇ ਨਾਲ ਸਵਾਹ ਸਿੱਟਦੀ। ਹੁਣ ਗੱਲ ਕਰ, ਸਵਾਹ ਗਿੱਲੀ ਹੈ, ਸਵਾਹ ਸਵਾਹ ਚ ਹੋਊਗੀ ਤੇ ਨਹੀਂ ਤਾਂ ਉਹ ਦੇਖਣ ਵਾਲੇ ਨੂੰ ਸਮਝ ਆਉਂਦੀ ਆ ਗੱਲ ਜਿਹੜੀ ਗੱਲ ਸਮਝਾਉਣੀ ਚਾਹੁੰਦੇ ਆ ਆਪਾਂ।
ਉਹ ਸਵਾਹ ਉਹ ਚੋਕ ਹੋ ਗਈ ਉਹ ਕਟੋਰੀਆਂ ਜਿਹੀਆਂ। ਹਾਂਜੀ ਹਾਂਜੀ ਹਾਂਜੀ
ਹੁਣ ਦੂਜੀ ਮਸ਼ੀਨ ਵੀ ਚਲਾ ਕੇ ਦੇਖੀਏ, ਦੂਜੀ ਮਸ਼ੀਨ ਵੀ ਚਲਾਉਂਦੇ ਆ।
ਹਾਂਜੀ ਹਾਂਜੀ, ਉਹ ਚਲੋ ਜੀ।
ਆ ਜਾ ਪ੍ਰੀਤ, ਉਹ ਵੀ ਆਹ ਜਿਹੜੀ ਆਹ ਮਸ਼ੀਨ ਆ, ਇਹ ਇਹ ਇੱਧਰਲੇ ਕਿਸੇ ਜ਼ਿਮੀਂਦਾਰ ਨੇ ਬਣਵਾਈ ਆਪਣੇ ਤੋਂ?
ਆ ਹਾਂਜੀ ਹਾਂਜੀ, ਨਹੀਂ ਜੀ, ਇਹ ਮਸ਼ੀਨ ਤੇ ਜਿਹੜਾ ਆਪਣਾ ਰੋਟਾਵੇਟਰ ਆਪਾਂ ਚਲਾਇਆ ਹੈ ਇਹ ਤੇ ਹੋਰ ਇਹਨਾਂ ਦੀਆਂ ਆਈਟਮਾਂ ਨੇ, ਕਲਟੀਵੇਟਰ ਨੇ, ਇਹ ਸਾਰੇ ਕੈਨੇਡਾ ਜਾਣੇ ਆ ਜੀ।
ਹੂੰ, ਅੱਛਾ, ਇਹ ਬਾਹਰ ਕੈਨੇਡਾ ਜਾਣੇ ਆ ਤੇ ਆ ਉਹ ਵੀ ਕੈਨੇਡਾ ਜਾਊਗੀ?
ਹਾਂਜੀ ਹਾਂਜੀ, ਨਹੀਂ, ਇਹ ਨਾ ਫਾਰਮਰ ਕੈਨੇਡਾ ਤੋਂ ਇੱਥੇ ਆਏ ਹੋਏ ਨੇ, ਖੇਤੀ ਸਟਾਰਟ ਕਰੀ ਨਾ ਹੁਣ ਔਰਗੈਨਿਕ ਦੀ, ਗੁੜ ਵਗੈਰਾ ਤਿਆਰ ਕਰਦੇ ਨੇ, ਇਹ ਸਬਜ਼ੀ ਵਗੈਰਾ ਜਿਹੜੀ ਆਪਦੇ ਫਾਰਮ ਦੇ ਕੋਲ ਕੋਲ ਆ ਪੌਦ ਵਗੈਰਾ ਦਾ ਕੰਮ ਉਹਨਾਂ ਕਰਨਾ ਹੈ।
ਅੱਛਾ, ਹੂੰ,
ਉਹਨਾਂ ਕੋਲ ਅੱਗੇ ਆਪਣੇ ਪਲਾਂਟਰ ਵੀ ਨੇ ਗਏ ਹੋਏ, ਜਿਹੜਾ ਆਪਣਾ ਦੂਜਾ ਬਣਾਇਆ ਸੀ ਡੀਐਸਆਰ ਮਸ਼ੀਨ ਉੱਥੇ ਗਈ ਹੋਈ ਆ, ਇਹ ਹੁਣ ਉੱਥੇ ਜਾਣਾ ਉਹਨਾਂ ਕੋਲੇ।
ਆਹ ਚੈਲੰਜ ਤੁਹਾਨੂੰ ਕਿਹਨੇ ਦਿੱਤਾ ਸੀ ਮੈਨੂੰ ਇਹ ਜੀ ਮਸ਼ੀਨ ਚਾਹੀਦੀ ਹੈ?
ਇਹ ਉਹਨਾਂ ਨੇ ਮੰਗਿਆ ਸੀਗਾ ਜੀ, ਉਹ ਆਪਣੇ ਪਲਾਂਟਰ ਲੈ ਗਏ ਪਹਿਲਾਂ।
ਪਹਿਲਾਂ ਫਿਰ ਤੁਸੀਂ ਹੱਥੀਂ ਬਿਜਾਈ ਹੁੰਦੀ ਦੇਖ ਕੇ ਆਏ ਵੀ ਬਿਜਾਈ ਹੁੰਦੀ ਕਿਵੇਂ ਆ, ਬਿਜਾਈ ਦੀ ਵਿਧੀ ਕੀ ਆ, ਵੀ ਮੇਰੀ ਮਸ਼ੀਨ ਸੇਮ ਉਵੇਂ ਕਰਕੇ ਦੇਵੇ।
ਹਾਂ ਹਾਂ ਹਾਂਜੀ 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 ਹਾਂਜੀ,
ਪਹਿਲਾਂ ਤੁਸੀਂ ਉਹਨੂੰ ਬਿਜਾਈ ਨੂੰ ਦੇਖਿਆ।
ਉਹ ਛੋਟੀ ਛੋਟੀ ਕਿਆਰੀਆਂ ਪਾ ਕੇ ਨਾ ਹੱਥੀਂ ਵੀ ਸੁੱਟਦੇ ਆ, ਬਰੀਕ ਬਰੀਕ ਆ, ਕਿਤੇ ਜ਼ਿਆਦਾ ਡਿੱਗ ਪਿਆ ਕਿਤੇ ਵਿਰਲ ਹੋ ਗਈ, ਇੱਕ ਸਾਰ ਨਹੀਂ ਹੁੰਦਾ।
ਹੂੰ, ਹਾਂ, ਤੇ
ਇੱਕ ਸਾਰ ਹੋਊਗਾ, ਇਹਦੀ ਮੋਟਾਈ ਵੀ ਕਣ ਦੀ ਵਧੀਆ ਹੋਊਗੀ ਤੇ ਉਹ ਥੋੜ੍ਹੇ ਏਰੀਆ ਵਿੱਚੋਂ ਆਪਾਂ ਨੂੰ ਜ਼ਿਆਦਾ ਮਿਲ ਜੂਗਾ।
ਜੀ ਉਹ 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 ਤੁਸੀਂ ਦੇਖਿਆ, ਫਿਰ ਆ ਇਹਦੀ ਇਹਦਾ ਇਹਦਾ ਵੀ ਤੁਹਾਨੂੰ ਚੈਲੰਜ ਦਿੱਤਾ ਕਿਸੇ ਨੇ ਵੀ ਮੈਨੂੰ ਆਹ ਆਹ ਸਾਰਾ ਕੁਝ ਕਰਕੇ ਦੇਵੇ?
ਹਾਂਜੀ, ਇਹ ਉਹਨਾਂ ਨੇ ਨਾ ਫੋਟੋਆਂ ਭੇਜੀਆਂ ਸੀ, ਵੀਡੀਓ ਚੱਲਦੀਆਂ ਕੈਨੇਡਾ ਵਾਲਿਆਂ ਨੇ ਵੀ ਸਾਡੇ ਐਵੇਂ ਚਾਹੀਦੀ ਆ।
ਜੀ। ਮਸ਼ੀਨ ਹੈਗੀ ਆ ਉਸ ਤਰ੍ਹਾਂ ਦੀ ਕੋਈ?
ਉਧਰ ਚੱਲਦੀਆਂ ਨੇ ਤੇ ਆਪਾਂ ਨੂੰ ਚਾਹੀਦੀ ਆ, ਆਪਾਂ ਫਿਰ ਤਿਆਰ ਕਰੀਏ।
ਓਕੇ ਓਕੇ, ਚਲਾਈਏ ਇਹਨੂੰ ਵੀ ਚਲਾਈਏ ਪ੍ਰੀਤ ਓਏ।
ਕਹਿੰਦੇ
ਚੱਲ ਇਹ ਵਾਹਿਗੁਰੂ ਦਾ ਨਾਂ।
ਹਾਂਜੀ ਹਾਂਜੀ।
ਚੱਲ ਬਈ ਦੇਖੀ ਜਾਂਦੀ ਆ ਪ੍ਰੀਤ ਕੀ ਕਰਦੀ ਆ। ਹਜੇ ਤਾਂ ਆ ਤੇਰੀਆਂ ਸੰਗਲੀਆਂ ਜੀਆਂ ਨਹੀਂ ਨਹੀਂ ਇਕੱਠਾ ਜਿਹਾ ਕਰਦੀ ਆ ਕਾਗਜ਼ ਕੇਰਾਂ, ਜਾਂ ਤਾਂ ਕਹਿ ਲਾ ਖੁੱਬੀ ਨਹੀਂ ਹਜੇ ਮਸ਼ੀਨ।
ਥੱਲੇ ਸੁੱਟ ਲਿਫਟ ਹੋਰ।
ਥੱਲੇ ਲੈਫਟ ਸੈੱਟ ਆ,
ਬਾਟੀ ਨਹੀਂ ਪਾਉਂਦਾ ਮੂਹਰੇ।
ਆਹ ਬਾਟੀ ਨਹੀਂ ਪਾਉਂਦਾ ਉਹ।
ਥੱਲੇ ਸੁੱਟੀ ਥੱਲੇ।
ਰੂਲਾ ਸੈੱਟ ਕਰਨ ਵਾਲਾ ਸੀ, ਰੂਲਾ ਬਾਹਲਾ ਡਾਊਨ ਸੀ, ਉਹਨੇ ਬੈੱਡ ਬਾਹਲਾ ਡਾਊਨ ਕਰਤਾ।
ਚੱਲ ਬਸ।
ਹੁਣ ਆਪਾਂ ਨੂੰ ਇਹ ਪਤਾ ਲੱਗ ਜੂਗਾ ਵੀ ਇੱਕੋ ਜਿਹਾ ਚੱਕਿਆ ਗਿਆ ਕਿ ਅੱਡੋ ਅੱਡਾ
ਤਾਂ ਚੱਕੀ ਪੈਂਦਾ ਮੇਰਾ ਲਿਫਟ। ਆ ਜੰਦਰਾ ਝਾੜ ਗਿਆ ਯਾਰ ਉਹਦਾ।
ਰੰਗ ਹੋਇਆ ਵਾ ਨਾ।
ਉਹਦਾ ਲਿਆ ਜੰਦਰਾ ਖੋਲ ਕੇ ਇਹਨੂੰ ਪਾਈਏ। ਹਾਂ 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 ਤਾਂ ਚੱਕ ਲਿਫਟ।
ਕੰਮ ਤਾਂ ਕਰਦੀ ਆ ਪੂਰਾ ਪ੍ਰੀਤ, ਜੇ ਜਾਂ ਚਾਹੀਦਾ। ਬਸ ਥੋੜਾ ਜਿਹਾ ਬੈੱਡ ਘੱਟ ਪਾਉਂਦੀ ਆ, ਕਰ ਲਾਂਗੇ ਸੂਤ ਹੋ ਜੂ। ਨਟ ਨੂੰ ਤਾਂ ਖੋਲ ਕੇ ਥੋੜੀ ਜਿਹੀ ਸੈਟਿੰਗ ਕਰ ਰਹੇ ਆ,
ਤਾਂ ਚੱਕਾਂ ਜੀ।
ਕਿਉਂਕਿ ਪੂਰਾ ਵਧੀਆ ਬੈੱਡ ਨਹੀਂ ਪਾਇਆ ਇਹਨੇ। ਜਿਹੜਾ ਬੈੱਡ ਪਾਉਣਾ ਚਾਹੀਦਾ ਸੀ ਉਹ ਬੈੱਡ ਨਹੀਂ ਪਾਇਆ ਹਨਾ। ਉਹ ਮੈਂ ਚੱਲਦਾ ਉਹੋ ਜਿਹਾ ਬੈੱਡ ਨਹੀਂ ਪਾਇਆ ਜੇ ਜਿਹਾ ਪਾਉਣਾ ਚਾਹੀਦਾ ਸੀ। ਨਟ ਨੂੰ ਤਾਂ ਖੋਲੇ ਆ, ਖੋਲ ਕੇ ਚੈੱਕ ਕਰਦੇ ਆ।
ਨਟ ਕੱਢ ਲਾ।
ਬਈ ਮੋਰੀਆਂ ਜੀਆਂ ਚੰਗੀਆਂ ਕਰਦੀ ਸੀ, ਮੈਨੂੰ ਐ ਸੀ ਕਾਗਜ਼ ਇਕੱਠਾ ਕਰੂ ਮੋਰੀਆਂ ਕਰਦੀ। ਹੁਣ ਚੱਲਣ ਦੇ ਤੁਹਾਡੇ ਹਿਸਾਬ ਨਾਲ ਚੱਲ ਚੱਲ ਪਊਗੀ ਜੀ?
ਹਾਂਜੀ ਹਾਂਜੀ
ਹੈਂ ਚੈੱਕ ਕਰਦੇ ਆ।
ਹਾਂਜੀ ਹਾਂਜੀ।
ਕੇਰਾਂ ਸੈਟਿੰਗਾਂ ਸੂਟੀਆਂ ਕੀਤੀਆਂ ਮਤਲਬ ਬਹੁਤ ਜ਼ਿਆਦਾ। ਚਲੋ ਦੇਖਦੇ ਆ। ਚੱਲ ਫਿਰ ਮਾਰ ਸੈਲਫ ਸੋਹਣਿਆ ਟਰੈਕਟਰ ਦੀ, ਦੇਖਦੇ ਆ ਹੁਣ ਕੀ ਬਣਦਾ, ਕਿਵੇਂ ਆ ਗੱਲਬਾਤ। ਮੇਰੇ ਹਿਸਾਬ ਨਾਲ ਮੈਨੂੰ ਉਮੀਦ ਆ ਵੀ ਸਫਲ ਹੋਣ ਦੇ ਚਾਂਸ ਆ। ਜਿਹੜਾ ਲਿਫਾਫਾ ਥੋੜਾ ਜਿਹਾ ਬੈੱਡ ਘੱਟ ਪਾਉਂਦੀ ਸੀ, ਉਹ ਬੈੱਡ ਵੱਧ ਪਾਉਣ ਵਾਸਤੇ ਸੈਟਿੰਗ ਕੀਤੀ ਆ। ਚੱਲ ਲੱਗ ਜੂ ਪਤਾ। ਚੱਲ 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 ਬਈ ਚੱਲ। ਐਂ ਮਿਹਨਤ ਕਰਕੇ ਹੀ ਸਫਲਤਾ ਮਿਲਦੀ ਹੁੰਦੀ ਆ। ਹੈਂ ਚੰਦ ਤੇ ਪਹੁੰਚਣ ਵਾਲੇ ਕਿਤੇ ਪਹਿਲੇ ਦਿਨ ਪਹੁੰਚ ਗਏ ਸੀ ਯਾਰ। ਹਾਂ ਇੱਕ ਆ ਸੰਗਲ ਜਿਹਾ ਇੱਧਰ ਵੀ ਯਾਰ ਕਾਗਜ਼ ਇਕੱਠਾ ਕਰਦਾ ਸੀ ਆਹ। ਬਸ ਚੱਲ ਓਏ ਹੁਣ ਬੈੱਡ ਬਾਹਲਾ ਉੱਚਾ ਪਾਉਣ ਲੱਗ ਗਈ। ਇੱਥੇ ਆ ਕੇ ਇੱਥੇ ਆ ਕੇ ਬੈੱਡ ਦੇਖ ਕਿੰਨਾ ਉੱਚਾ ਹੋ ਗਿਆ, ਉਚਾਈ ਦੇਖ ਬੈੱਡ ਦੀ ਕਿੰਨੀ ਵੱਧ ਗਈ।
ਲਿਫਟ ਨਹੀਂ ਸੁੱਟਦਾ ਪਿਆ ਤੂੰ।
ਮਾੜਾ ਜਿਹਾ ਹੁਣ ਨਾ ਬਾਈ ਮਗਰਲੀ ਜਿਹੜੀ ਹੈਗੀ ਆ ਉਹ ਮਿੱਟੀ ਨਹੀਂ ਲਾਉਂਦਾ ਉੱਤੇ ਬੈੱਡ ਦੇ, ਮਿੱਟੀ ਨਹੀਂ ਲਾਉਂਦਾ। ਰੋਕ ਲੋ, ਰੋਕ ਲਾ।
ਵੀ ਕਰਨ ਵਾਲੇ ਭਾਜੀ ਫਾਲੇ।
ਆ ਫਾਲੇ ਡੂੰਘੇ ਕਰਨ ਵਾਲੇ ਆ ਬਾਈ ਆਪਣੇ।
ਨਹੀਂ, ਫਾਲੇ ਸਹੀ ਨੇ, ਥੋੜਾ ਟਾਇਰ ਉੱਠ ਗਿਆ ਨਾ ਇਹਦਾ, ਇਹ ਗਾਂਹ ਜਾ ਕੇ ਫਿਰ ਸਿੱਪ ਹੋ ਜਾਊਗਾ ਸਹੀ। ਆਪਣਾ ਇਹਨੂੰ ਥੱਲੇ ਕਰੀ, ਇਹਨੂੰ ਪਰਲੇ ਪਾਸੋਂ ਤੋਰੀਗਾ।
ਜਿੰਦਰਾ ਤੋੜਿਆ ਨਹੀਂ ਕਰਨਾ, ਨੀਵਾਂ ਕਰ
ਹੈਂ, ਕਿਹੜਾ ਨੀਵਾਂ ਕਰ ਦੇ,
ਆ ਖੋਲ ਦਿੰਨੇ ਥੋੜਾ ਥੋੜਾ ਥੱਲੇ, ਅੰਦਰ ਨਹੀਂ ਜਾਂਦਾ।
ਕਰਦੇ ਕਰਦੇ ਨਹੀਂ, ਉਹ ਲਾਏਗਾ ਤੇ ਆਪੇ ਚਲਾ ਜਾਊ ਅੰਦਰ।
ਟੈ ਨਹੀਂ ਆ ਆ ਯਾਰ ਫਾਲਾ ਨਹੀਂ, ਮਿੱਟੀ ਨਹੀਂ ਚੱਕ ਕੇ ਦਿੰਦਾ ਇਹਨੂੰ।
ਥੋੜਾ ਜਿਹਾ ਬਾਹਰ ਕਰ ਲਾਂਗੇ, ਉਹ ਚੱਕ ਲੂਗਾ ਬਾਅਦ ਚ।
ਹੂੰ ਇਹਨੂੰ ਬਾਹਰ ਕਰੋ ਓਏ, ਇਹਨੂੰ ਇਹਨੂੰ ਬਾਹਰ ਕਰਕੇ ਮਾੜਾ ਜਿਹਾ,
ਕਿਉਂਕਿ ਇਹਦੇ ਖਾਲੇ 'ਚ ਹੀ ਆਈ ਜਾਂਦੀ ਆ ਇਹ 'ਚ ਤਾਂ ਮਿੱਟੀ ਹੈ ਨਹੀਂ।
ਹਾਂ ਇਹ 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 ਮਾੜਾ ਜਿਹਾ, ਇਹ ਮਾੜਾ ਜਿਹਾ ਚੱਕ ਕੇ ਮਿੱਟੀ ਦੇਵੇ ਬਸ, ਵੀ ਇੱਧਰ ਮਾੜਾ ਜਿਹਾ ਲੱਗੇ, ਫੇਰ ਸਿਰਾ ਹੋ ਜੂ ਕੰਮ, ਬਾਕੀ ਸਾਰਾ ਕੁਝ ਪਾਸ ਆ।
ਆਹ ਖਾਲੇ ਤਾਂ ਮਿੱਟੀ ਪੂਰੀ ਆਉਂਦੀ ਆ।
ਦੇਨੇ ਆ ਹੁਣ ਫੇਰ। ਬੈੱਡ ਪਹਿਲਾਂ ਸਹੀ ਕਰ ਲਿਆ ਸੀ, ਲਿਫਾਫੇ ਦੀ ਸੈਟਿੰਗ ਗਲਤ ਸੀ। ਮਿੱਟੀ ਤਾਂ ਲਾਉਣ ਲੱਗ ਗਏ ਓਏ ਫਾਲੇ ਓਏ ਪ੍ਰੀਤ, ਹੈਂ ਥੋੜੀ ਜਿਹੀ ਮਿੱਟੀ ਘੱਟ ਲਾਉਂਦਾ ਫਾਲਾ, ਮੇਰਾ ਮੰਨਣਾ ਮਾੜੀ ਜਿਹੀ ਮਿੱਟੀ ਹੋਰ ਲਾਵੇ। ਉਧਰਲਾ ਸਹੀ ਲਾਉਂਦਾ, ਇੱਧਰਲਾ ਆਹ ਦੇਖੂ ਤਾਂ ਚੱਕ ਲਈ ਬਾਈ ਜਾ ਕੇ ਮਿੱਟੀ।
ਬੈਠੀ ਮੜਾ ਮੈਂ ਤਾਂ
ਨਹੀਂ ਨਹੀਂ ਆਹ ਦੇਖ ਲੈ ਗੱਲ ਬਣ ਗਈ।
ਉਹ ਇੱਧਰਲੇ ਪਾਸੇ ਬਾਈ
ਐਂ ਕਰਕੇ ਐਂ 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 ਕਰਕੇ ਐਂ ਲਾਉਂਦੇ ਜਾਣਾ ਐਂ ਹਨਾ, ਐਂ ਉੱਤੇ ਬਹਿ ਕੇ ਹੀ ਲਾਈ ਜਾਣਾ
ਕੰਟਰੋਲ ਚਲਾ ਮਾੜਾ ਜਿਹਾ, ਕੰਟਰੋਲ ਕਰ ਮਾੜਾ ਜਿਹਾ,
ਇਹਨੂੰ। ਫਿਰ ਟਰੈਕਟਰ ਨੂੰ ਹੋਰ ਹੌਲੀ ਤੋਰਨਾ ਪਿਆ ਕਰੂਗਾ ਇਸ ਹਿਸਾਬ ਨਾਲ ਹਨਾ। ਹਾਂ ਫੇਰ ਹੀ ਲੱਗੂ, ਇੰਨਾ ਤੇਜ਼ੀ ਤਾਂ ਫਾਸਟ ਦਾ ਲੱਗਣਾ ਨਹੀਂ ਮਾਲ।
ਜਮਾ ਸਲੋ ਲਾ ਗਿਆ। ਫੋਰੇ ਫੋਰ ਵਾਲਾ ਕੰਟਰੋਲ ਤਾਂ ਕਰ ਲਾ, ਕੰਟਰੋਲ ਕਰ ਲਾ ਹਲਕਾ ਜਿਹਾ ਬਸ।
ਹਾਂ ਸਿਰਾ ਗੱਲਬਾਤ ਬਣ ਗਈ, ਸਿਰਾ ਸਫਲ ਆ ਬਾਈ ਮਸ਼ੀਨ ਸਫਲ ਆ। ਜਿਹੜੇ ਗੰਢਿਆਂ ਦੀ ਲਸਣ ਦੀ ਬਿਜਾਈ ਕਰਦੇ ਆ, ਕੋਈ ਐ ਪਨੀਰੀ ਐ ਬੀਜਣੇ ਬੂਟੇ, ਮਿਰਚਾਂ ਮੁਰਚਾਂ ਲਾਉਣੀਆਂ, ਕੋਈ ਜਿਵੇਂ ਮਰਜ਼ੀ ਲਾਈ ਚੱਲੋ ਯਾਰ, ਸਾਰਾ ਕੁਝ ਕਰਕੇ ਦੇਊਗਾ। ਕਿਧਰੇ ਲਿਫਾਫਾ ਪਾਓ ਓਏ, ਉਹ ਕਰੋ ਓਏ, ਜੋ ਕਰੋ, ਗੰਢੇ ਲਾਉਣੇ ਆ। ਦੇਖ ਇੱਕ ਗੱਲ ਹੋਰ ਪ੍ਰੀਤ, ਰੇ ਰੇ ਤੇਰਾ ਯਾਰ ਪੋਰ ਦਾ ਥੱਲੇ ਲਿਫਾਫੇ ਦੇ, ਹੈਂ ਰੇ ਪੋਰ ਦਾ ਥੱਲੇ ਤੇ ਉੱਤੇ ਮਾਰ ਮਾਰ ਕੇ ਸੱਲ ਕਿੱਡਾ ਨਜ਼ਾਰਾ ਬੰਨ ਕੇ ਦੇਣਾ, ਐ ਥੋੜਾ ਵੀ ਗੁੱਡਣੇ ਆ ਬਾਈ। ਸਫਲ ਆ, ਪਾਸ ਆ, ਗੱਲਬਾਤ ਓਕੇ ਆ।
ਹਾਂਜੀ
ਇਹ ਤਾਂ ਫੋਰ ਬਾਈ ਫੋਰ ਗੇਅਰ ਲਾਇਆ ਹੋਵੇ, ਗੇਅਰ ਲਾ ਲਵੇ ਇਦੋਂ ਵੀ ਛੋਟਾ ਨਿੱਕਾ ਹਨਾ ਬਾਈ,
ਹਾਂਜੀ ਹਾਂਜੀ ਹਾਂਜੀ, ਜਮਾ ਸਲੋ ਰੇਸ ਤੇ ਬਸ
ਫਿਰ ਐ ਆਰਾਮ ਨਾਲ ਯਾਰ। ਐ ਵੀ ਐ ਵੀ ਮਗਰ ਵੀ ਐ ਕੋਈ ਬੰਦੇ ਲਾਈ ਲਾਉਂਦੇ ਹੁਣ ਤਾਂ ਵੀ ਕੀ ਫਰਕ ਆ ਹੈਂ।
ਸਲੋ ਗੇਅਰ ਕਰੀ ਛੋਟਾ ਜਮਾ ਇਹ ਆ।
ਆ ਜੀ ਸਲੋ ਗੇਅਰ।
ਆ ਆ ਇਸ ਗੇਅਰ ਤੇ ਤਾਂ ਹੁਣ ਇਹ ਤੇ ਤਾਂ ਕੀ ਇਹ ਤੇ ਤੇਰਾ ਲਫਾਫਾ ਥੋੜਾ ਜਿਹਾ ਖਿੱਚਿਆ ਜਾਣ ਲੱਗ ਗਿਆ।
ਉਹ ਤੁਸੀਂ ਉਧਰੋਂ ਉੱਠ ਗਏ ਨਾ ਜੀ, ਉੱਠਣ ਕਰਕੇ ਉਹ ਘਟ ਗਿਆ ਇਧਰੋਂ।
ਹਾਂ, ਉਹ ਦੇਖ, ਉਹ ਮੇਰੇ ਉੱਠਣ ਨਾਲ ਫਰਕ ਪੈ ਗਿਆ ਸੀ। ਆਹ ਦੇਖ, ਇੰਨੇ ਸੰਨ 'ਚ ਮੈਂ ਉੱਠਿਆ ਰਿਹਾ,
ਪਹਿਲਾਂ ਬੈਠੇ ਨਹੀਂ।
ਮੇਰੇ ਪੈੜੇ ਦਾ ਵੀ ਫਰਕ ਆ
ਇਹ ਵਜਨ ਨਾਲ ਫਿਰ ਉਹ ਬਰੋਬਰ ਬੈਠਣਾ ਨਾ ਨੇ।
ਵਜਨ ਨਾਲ। ਹੁਣ ਪੂਰਾ ਬਣ ਗਿਆ, ਪੂਰਾ ਸਹੀ ਬਣ ਗਿਆ ਕੰਮ। ਆਹ ਦੇਖ, ਜਿੰਨੇ ਸੰਨ 'ਚ ਮੈਂ ਉੱਠ ਖੜਾ ਸੀ ਬਾਈ, ਉੱਥੇ ਮਿੱਟੀ ਨਹੀਂ ਲੱਗੀ।
ਹਾਂਜੀ ਹਾਂਜੀ ਹਾਂਜੀ।
ਮੈਨੂੰ ਨਾਲ ਮਸ਼ੀਨ ਵਾਲੇ ਨੇ, ਜਿਹਨੇ ਮਸ਼ੀਨ ਲੈਣੀ, ਮੈਨੂੰ ਨਾਲ ਲਿਜਾਣਾ ਪੈਣਾ ਬਾਈ। ਇਹ ਗੱਲ ਸਾਬਤ ਹੋ ਗਈ ਆ ਪ੍ਰੀਤ, ਮੈਨੂੰ ਨਾਲ ਹਾਇਰ ਕਰਨਾ ਪੈਣਾ ਜਿਹਨੇ ਮਸ਼ੀਨ ਲੈਣੀ ਆ,
ਵੀ ਆਹ ਦੇਖ ਵਿੱਚ ਦੇਖੋ ਸਫਾਈ, ਕਿਤੇ ਵੱਟ ਨਹੀਂ ਅੰਦਰ ਅੰਦੇ।
ਮੇਰੇ ਬੈਠੇ ਤੋਂ ਬਿਨਾਂ ਨਹੀਂ ਚੱਲਦੀ।
ਲਿਫਾਫਾ ਪੂਰਾ ਪ੍ਰੈਸ ਕਰਨ ਵਾਸਤੇ ਰੂਲਰ ਹੈ।
ਦੇਖ ਯਾਰ ਪ੍ਰੀਤ ਯਾਰ, ਤੂੰ ਲਫਾਫਾ ਲਫੂਫਾ ਯਾਰ ਕਾਹਨੂੰ ਗੱਲਾਂ ਕਰਦਾ ਯਾਰ। ਲਫਾਫੇ ਵਾਲੀ ਤਾਂ ਫੈਕਟਰੀ ਵਾਲਿਆਂ ਨੇ ਨਹੀਂ ਸੋਚਿਆ ਹੋਣਾ ਵੀ ਐਂ ਵੀ ਕੋਈ ਮਸ਼ੀਨ ਬਣੂਗੀ ਸਾਡਾ ਲਫਾਫਾ ਵਿਛਾਉਣ ਵਾਲੀ। ਬਾਈ ਫਿਰ ਜਦੋਂ ਆਪਾਂ ਉਧਰੋਂ ਮੋੜਾਂਗੇ ਚੱਕ ਕੇ ਤੇ ਉਦੋਂ ਫਿਰ ਲਫਾਫਾ ਕਿਵੇਂ ਕੱਟਾਂਗੇ?
ਹਾਂਜੀ ਹਾਂਜੀ। ਇਹਨੂੰ ਵੱਢਣਾ ਪਊਗਾ ਜੀ।
ਹਾਂ, ਆਪਾਂ ਇੰਜੀਨੀਅਰ ਬਣ ਰਹੇ ਆ ਪ੍ਰੀਤ ਹੌਲੀ ਹੌਲੀ। ਇੱਥੋਂ ਲਫਾਫਾ ਕੱਟਾਂਗੇ, ਫਿਰ ਫਿਰ ਇਧਰੋਂ ਚੱਲੂਗੀ ਵਿਧੀ।
ਹਾਂਜੀ ਹਾਂਜੀ।
ਤੇ ਤਾਂ ਵੀ ਕੀ ਫਰਕ ਆ ਯਾਰ, ਸਾਰਾ ਸਾਲ ਟੱਕਰਾਂ ਮਾਰਨ ਨੂੰ ਹੈਂ। ਆਹ ਮਸ਼ੀਨਾਂ ਦੇ ਦੋ ਤਿੰਨ ਅਸੀਂ ਭਿੰਡੀਆਂ ਬੀਜਿਆ ਕਰਨੀਆਂ
ਠੀਕ ਹੈ ਜੀ।
ਯਾਰ। ਸਿਰਾ ਗੱਲਬਾਤ ਆ ਬਈ, ਐਂਡ ਆ ਯਾਰ, ਨੈਕਸਟ ਲੈਵਲ ਆ ਬਾਈ। ਗੱਲ ਸੁਣੋ ਮੇਰੀ, ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਰਿਓ ਜੇ ਤੁਹਾਨੂੰ ਇਹ ਕੰਮ ਪਸੰਦ ਆਇਆ। ਇੰਜੀਨੀਅਰ ਬੰਦਾ, ਇਹ ਬੰਦੇ ਦਾ ਇੱਕ ਚੈਲੰਜ ਆ, ਮੈਂ ਤੁਹਾਨੂੰ ਚੈਲੰਜ ਦਿੰਨਾ ਕਿ ਤੁਹਾਨੂੰ ਖੇਤੀਬਾੜੀ ਦੇ ਵਿੱਚ ਕੋਈ ਵੀ ਸਮੱਸਿਆ ਆਉਂਦੀ ਆ, ਕੋਈ ਵੀ ਸਮੱਸਿਆ ਯਾਰ, ਕੋਈ ਵੀ ਸਮੱਸਿਆ ਆਉਂਦੀ ਆ, ਇਹ ਬੰਦੇ ਨੂੰ ਫੋਨ ਕਰਕੇ ਕਹੋ ਵੀ ਸਾਨੂੰ ਆਹ ਸਮੱਸਿਆ ਆਉਂਦੀ, ਉਹੀ ਮਸ਼ੀਨ ਬਣਾ ਦਿਓ, ਉਹੀ ਮਸ਼ੀਨ ਬਣਾ ਦੂ ਜਿਹੜੀ ਵੀ ਤੁਸੀਂ ਚੈਲੰਜ ਕਰੋਗੇ।
ਹਾਂਜੀ ਹਾਂਜੀ।
ਇਹ ਬੰਦੇ ਨੂੰ ਅਸੀਂ ਚੈਲੰਜ ਕਰਕੇ ਵੀ ਦੇਖਿਆ ਤੇ ਇਹ ਬੰਦੇ ਨੂੰ ਅਸੀਂ ਚੈਲੰਜ ਲੈਂਦੇ ਵੀ ਦੇਖਿਆ ਤੇ ਚੈਲੰਜ ਸਫਲ ਹੁੰਦੇ ਵੀ ਦੇਖਿਆ। ਆਹ ਮਸ਼ੀਨ ਮੈਂ ਨਹੀਂ ਕਹਿੰਦਾ ਵੀ ਸਫਲ ਆ, ਮੈਂ ਨਹੀਂ ਕਹਿੰਦਾ ਫੇਲ ਆ, ਤੁਸੀਂ ਦੱਸਣਾ।
ਇਹਦੇ ਅੰਦਰ ਆ ਦੇਖੋ, ਜਿਵੇਂ ਹੁਣ ਆਪਣੇ ਪੌਦੇ ਨੇ, ਆਪਾਂ ਹੱਥੀਂ ਲਾਉਣੇ ਆ।
ਹੂੰ ਹੂੰ
ਇਹ ਆਪਣੇ ਤੋਂ ਨਾ ਇੱਕ ਲੁਧਿਆਣੇ ਬਣਵਾ ਕੇ ਲਗਾਏ ਸੀ ਇਹ ਨਿਸ਼ਾਨੀਆਂ ਲਾਉਣ ਵਾਸਤੇ, ਤੇ ਉਹ ਲਿਫਾਫਾ ਨਹੀਂ ਬਣਵਾਇਆ ਉਹਨਾਂ ਨੇ।
ਹੂੰ ਹੂੰ ਹੂੰ
ਉਹ ਕਹਿੰਦੇ ਵੀ ਅਸੀਂ ਦੋ ਲੱਖ ਅੱਸੀ ਹਜ਼ਾਰ
ਹੂੰ
ਗੰਢਾ ਲਾਉਣਾ।
ਹੂੰ
ਉਹ ਲੱਗਦਾ ਪ੍ਰੋਪਰ ਮਿੰਤੀ ਨਾਲ ਫਿਰ ਵੀ ਸਾਰੇ ਇੱਕਸਾਰ ਹੋਣ, ਕਿਤੇ ਸੰਘਣੇ ਆ ਪਤਲੇ ਹੋ ਗਏ, ਵਿਰਲਾ ਮੋਟਾ ਹੋ ਗਿਆ, ਉਹ ਕਹਿੰਦੇ ਉਹ ਗਲਦਾ ਹੈ।
ਹੂੰ ਹੂੰ ਹੂੰ
ਇਹ ਉਸ ਤੋਂ ਬਾਅਦ ਫਿਰ ਆਪਾਂ ਇਹ ਉਹਨਾਂ ਨੂੰ ਕਿਹਾ ਸੀ, ਪਰ ਉਹ ਕਹਿੰਦੇ ਸਾਡਾ ਹੱਥੀਂ ਲਾਵਾਂਗੇ ਤੇ ਅਸੀਂ ਲਿਫਾਫਾ ਨਹੀਂ ਪਾਉਣਾ।
ਹੂੰ
ਇਹ ਹੁਣ ਤੁਸੀਂ ਆਪਾਂ ਇੱਥੇ ਪੌਦਾ ਲਾਤਾ, ਇਹਦੇ ਸਾਹਮਣੇ ਖਾਲੀ ਜਗ੍ਹਾ ਇਹ ਆ ਗਿਆ, ਇਹਨਾਂ ਦੋਵਾਂ ਨੂੰ ਜਗ੍ਹਾ ਮਿਲ ਗਈ।
ਹੂੰ ਹੂੰ ਓਏ ਆਹ ਦੇਖ, ਗੱਲ ਸੁਣ, ਆਹ ਦੇਖ, ਆਹ ਗੰਢੇ ਨੂੰ ਇੰਨਾ ਥਾਂ ਮਿਲ ਗਿਆ ਹਨਾ, ਆਹ ਗੰਢੇ ਨੂੰ ਵੀ ਇੰਨਾ ਥਾਂ ਮਿਲ ਗਿਆ।
ਹਾਂਜੀ ਹਾਂਜੀ।
ਹਰੇਕ ਗੰਢੇ ਤੇ ਸਰਕਲ ਮਾਰੋਗੇ ਤਾਂ ਹਰੇਕ ਗੰਢੇ ਨੂੰ ਹਰੇਕ ਗੰਢੇ ਨੂੰ ਥਾਂ ਮਿਲਦਾ।
ਹੈਂ, ਆਹ ਦੇਖੋ, ਹੁਣ ਜੇ ਇਹ ਹੁੰਦੀ ਇੱਥੇ ਫੇਰ ਨਹੀਂ ਸੀ ਮਿਲਣਾ ਇਹਨੂੰ ਥਾਂ।
ਫੇਰ ਮਿਲਣਾ ਨਹੀਂ ਸੀ। ਹੁਣ ਆਪਾਂ ਇਹਨੂੰ ਐਸ ਲੋਟ ਦੇਖਾਂਗੇ ਤਾਂ ਵੀ ਲੈਣ ਇੱਥੋਂ ਤਿੰਨ ਆ ਗਏ, ਸੱਤ ਪੂਰੀ ਲੈਣਾ, ਸੱਤਾਂ ਲੈਣਾ, ਇੱਕ ਦੋ ਤਿੰਨ ਤਿੰਨ ਚਾਰ, ਇੱਧਰ ਚਾਰ ਇੱਧਰ ਤਿੰਨ, ਲੈਣਾ ਆਪਣੇ ਸੱਤ ਨੇ।
ਹੂੰ ਹਾਂ, ਤੇ ਜਗ੍ਹਾ ਗਾਂਹ ਪਿਛਾਂਹ ਕਰਨ ਨਾਲ ਹੀ ਇਹਦੇ ਸੰਨ, ਜਿਵੇਂ ਜਵਾਕ ਯਾਰ ਜਵਾਕਾਂ ਦੇ ਨਕਲ ਮਾਰਨ ਤੋਂ ਨਹੀਂ ਮਾਸਟਰ ਬਾਹੁੰਦੇ ਹੁੰਦੇ ਜਵਾਕਾਂ ਨੂੰ ਗਾਹਾਂ ਪਿਛਾਂਹ ਕਰਕੇ, ਉਵੇਂ ਇੱਕ ਬਣਾਤਾ।
ਹਾਂਜੀ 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 ਚਾਰ ਇੰਚ ਦੂਰ ਲੈਣ।